ਅਮਰੀਕਾ, ਟਰੰਪ ਤੇ ਮੋਦੀ ਸਰਕਾਰ ਦੀ ਗੱਲ ਕਰਾਂਗੇ। ਟਰੰਪ ਨੇ ਦੂਜੀ ਵਾਰ ਅਮਰੀਕਾ ਦਾ ਰਾਸ਼ਟਰਪਤੀ ਬਣਦਿਆਂ ਸਾਰ ਬਹੁਤ ਸਾਰੇ ਦੇਸ਼ਾਂ ਉੱਤੇ ਟੈਰਿਫ ਹਮਲਾ ਬੋਲ ਦਿੱਤਾ ਤੇ ਹੁਣ ਤੱਕ ਟੈਰਿਫ ਦੀ ਮਾਰ ਹੇਠ ਆਏ ਦੇਸ਼ਾਂ ਦੀ ਗਿਣਤੀ 92 ਹੋ ਚੁੱਕੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਰੰਪ ਨੂੰ ਆਪਣਾ ਪੱਕਾ ਦੋਸਤ ਕਹਿੰਦੇ ਨੇ ਅਤੇ ਉਹਨਾਂ ਨੇ ਟਰੰਪ ਦੀ ਪਹਿਲੀ ਪਾਰੀ ਦੀ ਚੋਣ ਮੁਹਿੰਮ ਵਿੱਚ ਹਿੱਸਾ ਲੈਂਦਿਆਂ ਭਾਰਤ ਤੇ ਅਮਰੀਕਾ ਅੰਦਰ ਟਰੰਪ ਦੇ ਪੱਖ ਵਿੱਚ ਵੱਧ ਚੜ੍ਹ ਕੇ ਪ੍ਰਚਾਰ ਕੀਤਾ ਸੀ। ਇੱਥੋਂ ਤੱਕ ਕਿ ਮੋਦੀ ਨੇ ਟਰੰਪ ਦੇ ਪੱਖ ਵਿੱਚ ਅਬ ਕੀ ਬਾਰ ਟਰੰਪ ਸਰਕਾਰ ਦੇ ਨਾਅਰੇ ਲਾਏ ਸਨ, ਪਰ ਮੋਦੀ ਸਰਕਾਰ ਦੀ ਅਹਿਸਾਨਮੰਦੀ ਨੂੰ ਛਿੱਕੇ ਟੰਗ ਕੇ ਉਹਨਾਂ ਨੇ ਭਾਰਤ ਉੱਤੇ ਸਖਤ ਟੈਰਿਫ ਲਾ ਦਿੱਤਾ ਹੈ। ਇਸ ਤੋਂ ਇਲਾਵਾ ਭਾਰਤ ਉੱਪਰ ਰੂਸ ਕੋਲੋਂ ਤੇਲ ਖਰੀਦਣ ਦੇ ਜੁਰਮਾਨੇ ਵਜੋਂ 25% ਵਾਧੂ ਟੈਰਿਫ ਵੀ ਮੜ੍ਹ ਦਿੱਤਾ ਹੈ। ਆਮ ਦੇਖਣ ਵਿੱਚ ਸਮਝ ਆ ਰਿਹਾ ਕਿ ਟਰੰਪ ਨੇ ਮੋਦੀ ਨਾਲ ਦੋਸਤੀ ਦੀ ਕੋਈ ਲਿਹਾਜ਼ ਨਹੀਂ ਕੀਤੀ, ਸਗੋਂ ਭਾਰਤ ਨੂੰ ਅਮਰੀਕਾ ਵੱਲੋਂ ਸਭ ਤੋਂ ਉੱਚੇ ਟੈਰਿਫਾਂ ਵਾਲੇ ਦੇਸ਼ਾਂ ਵਿੱਚ ਸ਼ੁਮਾਰ ਕਰ ਦਿੱਤਾ ਹੈ। ਆਰਥਿਕ ਮਾਹਿਰ ਕਹਿੰਦੇ ਨੇ ਕਿ ਅਮਰੀਕਾ 1945 ਤੋਂ ਦੁਨੀਆ ਦੇ ਸਭ ਤੋਂ ਵੱਧ ਤਾਕਤਵਰ ਦੇਸ਼ਾਂ ਦੇ ਤੌਰ ਤੇ ਉੱਭਰਿਆ ਤੇ ਇਸ ਨੇ ਆਪਣਾ ਸਿਆਸੀ ਰਸੂਖ ਕਾਇਮ ਕਰਨ ਲਈ ਦੁਨੀਆ ਦੇ ਦੇਸ਼ਾਂ ਨੂੰ ਵੱਡੀ ਪੱਧਰ ਤੇ ਕਰਜ਼ੇ ਦਿੱਤੇ, ਪਰ ਹੁਣ ਇਹ ਆਪਣੇ ਸੰਸਾਰ ਵਿਆਪੀ ਚੱਕਰਵਿਊਹ 'ਚ ਖੁਦ ਹੀ ਫਸ ਗਿਆ। ਹੁਣ ਇਹ ਦੁਨੀਆ ਦਾ ਸਭ ਤੋਂ ਵੱਡਾ ਕਰਜ਼ਈ ਦੇਸ਼ ਬਣ ਚੁੱਕਿਆ। ਇਸੇ ਕਰਕੇ ਦੂਜੇ ਦੇਸ਼ਾਂ ਉੱਤੇ ਟੈਰਿਫ ਲਾਉਣ ਦਾ ਮਕਸਦ ਵੱਧ ਤੋਂ ਵੱਧ ਮੁਨਾਫਾ ਕਮਾਉਣਾ, ਅਮਰੀਕੀ ਮਾਲ ਲਈ ਮੰਡੀ ਪੈਦਾ ਕਰਨਾ ਤੇ ਵੱਖ-ਵੱਖ ਦੇਸ਼ਾਂ ਉੱਪਰ ਕੂਟਨੀਤਿਕ ਤੇ ਆਰਥਿਕ ਸਿਆਸੀ ਗਲਬਾ ਕਾਇਮ ਕਰਨਾ ਹੈ। ਜਦ ਪਹਿਲੀ ਸੰਸਾਰ ਜੰਗ ਵੇਲੇ ਦੂਜੇ ਸਾਮਰਾਜੀ ਦੇਸ਼ ਸੰਸਾਰ ਜੰਗ ਵਿੱਚ ਰੁੱਝੇ ਹੋਏ ਸਨ, ਤਾਂ ਅਮਰੀਕਾ ਨੇ ਜੰਗ ਵਿੱਚ ਉਲਝੇ ਸਾਮਰਾਜੀ ਦੇਸ਼ਾਂ ਨੂੰ ਜੰਗੀ ਸਾਜ਼ੋ ਸਮਾਨ ਵੇਚ ਕੇ ਤੇ ਉਹਨਾਂ ਨੂੰ ਕਰਜ਼ੇ ਦੇ ਕੇ ਖੂਬ ਕਮਾਈ ਕੀਤੀ। ਡਾਕਟਰ ਮੋਹਨ ਸਿੰਘ ਕਹਿੰਦੇ ਨੇ ਕਿ ਦੂਜੀ ਸੰਸਾਰ ਜੰਗ ਵੇਲੇ ਅਮਰੀਕਾ ਹੋਰ ਸਾਮਰਾਜੀ ਦੇਸ਼ਾਂ ਦੇ ਮੁਕਾਬਲੇ ਵੱਡੇ ਸਾਮਰਾਜੀ ਮਹਾਸ਼ਕਤੀ ਬਣ ਗਿਆ। ਇਸ ਕੋਲ ਦੁਨੀਆ ਦੇ ਸੋਨੇ ਅਤੇ ਦੌਲਤ ਦੇ ਵੱਡੇ ਭੰਡਾਰ ਜਮ੍ਹਾਂ ਹੋ ਗਏ। ਇਹਨਾਂ ਭੰਡਾਰਾਂ ਕਾਰਨ ਅਮਰੀਕਾ ਨੇ ਵਿਸ਼ਵ ਬੈਂਕ, ਕੌਮਾਂਤਰੀ ਮੁਦਰਾ ਕੋਸ਼ ਅਤੇ ਦੁਨੀਆ ਭਰ ਅੰਦਰ ਫੌਜੀ ਅੱਡਿਆਂ ਦਾ ਵੱਡਾ ਜਾਲ ਵਿਛਾਇਆ। ਦੂਜੀ ਸੰਸਾਰ ਜੰਗ ਤੋਂ ਬਾਅਦ ਮਹਾਸ਼ਕਤੀ ਵਜੋਂ ਉੱਭਰੇ ਅਮਰੀਕਾ ਦੀ ਅਗਵਾਈ ਵਾਲੇ ਪੱਛਮੀ ਸਾਮਰਾਜੀ ਗੁੱਟਾਂ ਨੂੰ ਪਹਿਲਾਂ ਸਮਾਜਵਾਦੀ ਕੈਂਪ ਅਤੇ ਬਾਅਦ ਵਿੱਚ ਰੂਸ ਅੰਦਰ ਵੱਜੀ ਪਛਾੜ ਦੇ ਸਿੱਟੇ ਵਜੋਂ ਕਾਇਮ ਹੋਏ ਸੋਵੀਅਤ ਸਮਾਜਿਕ ਸਾਮਰਾਜ ਦੀ ਅਗਵਾਈ 'ਚ ਕਾਇਮ ਹੋਏ ਗੁੱਟ ਨੇ ਚੁਣੌਤੀ ਦਿੱਤੀ। 1990ਆਂ ਦੇ ਸ਼ੁਰੂ ਵਿੱਚ ਸੋਵੀਅਤ ਰੂਸ ਦੇ ਢਹਿ ਢੇਰੀ ਹੋਣ ਕਾਰਨ ਇਸ ਨੂੰ ਵਕਤੀ ਤੌਰ ਤੇ ਚੁਣੌਤੀ ਰਹਿਤ ਲਾਹਾ ਮਿਲਿਆ। ਉਂਝ ਸੰਕਟਾਂ ਦੇ ਦੌਰੇ ਪੈਂਦੇ ਰਹੇ, ਇਸ ਦੇ ਕਈ ਬੈਂਕ ਤਬਾਹ ਹੋ ਗਏ ਅਤੇ ਇਸ ਸੰਕਟ ਵਿੱਚੋਂ ਉੱਭਰਨ ਲਈ ਇਸ ਨੂੰ ਚੀਨ ਸਮੇਤ G20 ਦੇਸ਼ਾਂ ਦੀ ਮਦਦ ਲੈਣ ਲਈ ਮਜਬੂਰ ਹੋਣਾ ਪਿਆ। ਇਸ ਤੋਂ ਇਲਾਵਾ ਇਸ ਦੁਆਰਾ ਵਿਉਂਤੀਆਂ ਫੌਜੀ ਮੁਹਿੰਮਾਂ ਤੇ ਹਮਲਿਆਂ ਨੇ ਇਸ ਨੂੰ ਹੋਰ ਵੀ ਮੁਸੀਬਤਾਂ ਵੱਲ ਧੱਕ ਦਿੱਤਾ। ਸਮੁੱਚੇ ਤੌਰ ਤੇ ਅਮਰੀਕਾ ਭਾਵੇਂ ਅਜੇ ਵੀ ਦੁਨੀਆ ਦੀ ਸਭ ਤੋਂ ਵੱਡੀ ਸ਼ਕਤੀ ਅਤੇ ਰਸੂਖ ਰੱਖਦਾ, ਪਰ ਇਹ ਸ਼ਕਤੀ ਅਤੇ ਰਸੂਖ ਪਹਿਲਾਂ ਦੇ ਮੁਕਾਬਲੇ ਘਟ ਗਿਆ। ਸਾਰੇ ਕੌਮਾਂਤਰੀ ਰੁਝਾਨ ਇਹ ਸੰਕੇਤ ਦੇ ਰਹੇ ਨੇ ਕਿ ਤੁਲਨਾਤਮਕ ਤੌਰ ਤੇ ਅਮਰੀਕਾ ਦੀ ਸ਼ਕਤੀ ਲਗਾਤਾਰ ਘਟ ਰਹੀ ਹੈ। ਇਹ ਸੰਕਟ ਸਿਰਫ ਆਰਥਿਕ ਨਹੀਂ, ਭਾਵੇਂ ਇਹ ਮੁੱਖ ਤੌਰ ਤੇ ਆਰਥਿਕ ਸੰਕਟ ਦੇ ਰੂਪ ਵਿੱਚ ਸਾਹਮਣੇ ਆਇਆ। ਇਹ ਸੰਕਟ ਵਿਆਪਕ ਹੈ, ਜਿਸ ਵਿੱਚ ਸਮਾਜਿਕ, ਸੱਭਿਆਚਾਰਕ ਅਤੇ ਅਮਰੀਕਾ ਦੀ ਘਟ ਰਹੀ ਫੌਜੀ ਸ਼ਕਤੀ ਵਰਗੇ ਪੱਖ ਵੀ ਸ਼ਾਮਿਲ ਨੇ। ਏਸ਼ੀਆ ਤੇ ਚੀਨ ਦੇ ਉਭਾਰ ਨੇ ਵੀ ਅਮਰੀਕੀ ਸ਼ਕਤੀ ਦੇ ਵਜੂਦ ਨੂੰ ਦੁਨੀਆ ਦੀ ਇੱਕੋ ਇੱਕ ਮਹਾਸ਼ਕਤੀ ਵਜੋਂ ਖਤਮ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਬੀਤੇ ਸਾਲਾਂ ਵਿੱਚ ਅਮਲੀ ਤੌਰ ਤੇ ਚੀਨ ਦੀ ਆਰਥਿਕਤਾ ਅਮਰੀਕਾ ਨਾਲੋਂ ਅੱਗੇ ਨਿਕਲ ਗਈ ਹੈ। ਚੀਨ ਦੀ ਆਰਥਿਕ ਅਤੇ ਤਕਨੀਕੀ ਵਿਕਾਸ ਨੇ ਅਮਰੀਕਾ ਨੂੰ ਚੁਣੌਤੀਆਂ ਪੇਸ਼ ਕਰ ਦਿੱਤੀਆਂ ਨੇ। ਚੀਨ ਮੈਨੂਫੈਕਚਰਿੰਗ ਦਾ ਧੁਰਾ ਬਣ ਗਿਆ। ਇਉਂ ਇੱਕ ਪਾਸੇ ਅਮਰੀਕਾ ਤੇ ਯੂਰਪੀਅਨ ਯੂਨੀਅਨ ਅਤੇ ਦੂਜੇ ਪਾਸੇ ਪੂਰਬੀ ਦੇਸ਼ ਰੂਸ ਤੇ ਚੀਨ ਦੇ ਖੇਮੇ ਬਣ ਰਹੇ ਨੇ। ਵਿਸ਼ਵ ਬੈਂਕ, ਕੌਮਾਂਤਰੀ ਮੁਦਰਾ ਕੋਸ਼, ਗੈਟ ਆਦਿ ਵਿੱਤੀ ਸੰਸਥਾਵਾਂ ਅਮਰੀਕਾ ਦੀ ਸਰਦਾਰੀ ਵਿੱਚ ਬਣਾਈਆਂ ਗਈਆਂ, ਪਰ ਪਿਛਲੇ ਆਰਥਿਕ ਸੰਕਟਾਂ ਸਮੇਂ ਇਹਨਾਂ ਸੰਸਥਾਵਾਂ ਦੀ ਅਮਰੀਕਾ ਮਨਇੱਛਤ ਵਰਤੋਂ ਨਹੀਂ ਕਰ ਸਕਿਆ। ਸੰਕਟਾਂ ਤੇ ਬਦਲਦੀਆਂ ਹਾਲਾਤਾਂ ਅੰਦਰ ਅਮਰੀਕਾ ਇਹਨਾਂ ਸੰਸਥਾਵਾਂ ਨੂੰ ਉਸ ਰੂਪ 'ਚ ਵਰਤੋਂ ਵਿੱਚ ਨਹੀਂ ਲਿਆ ਸਕਿਆ। ਇਸ ਦੇ ਉਲਟ ਚੀਨ ਦੁਨੀਆ ਦਾ ਵੱਡਾ ਸਸਤਾ ਕਰਜ਼ਾ ਦੇਣ ਵਾਲੀ ਵੱਡੀ ਆਰਥਿਕ ਤਾਕਤ ਬਣ ਗਿਆ ਤੇ ਏਸ਼ੀਆ ਦੇ ਓਸੀਨੀਅਨ ਦੇਸ਼, ਭਾਰਤੀ ਉਪ ਮਹਾਦੀਪ, ਪਾਕਿਸਤਾਨ, ਸ਼੍ਰੀਲੰਕਾ, ਬੰਗਲਾਦੇਸ਼, ਅਫਰੀਕਾ ਮਹਾਦੀਪ ਅਤੇ ਲਾਤੀਨੀ ਅਮਰੀਕੀ ਦੇਸ਼ਾਂ ਨੂੰ ਨਵ ਆਰਥਿਕ ਬਸਤੀਵਾਦ ਦੀ ਨੀਤੀਆਂ ਨਾਲ ਆਪਣੇ ਚੁੰਗਲ ਵਿੱਚ ਫਸਾ ਰਿਹਾ। ਇਹ ਬ੍ਰਿਕਸ ਦੇਸ਼ਾਂ ਰਾਹੀਂ ਆਪਣੇ ਨਵੇਂ ਡਿਜੀਟਲ ਬੈਂਕ ਅਤੇ ਆਪਣੀ ਯੁਆਨ ਕਰੰਸੀ ਰਾਹੀਂ ਆਪਣੇ ਵਪਾਰ ਨੂੰ ਦੁਨੀਆ ਅੰਦਰ ਤੇਜ਼ੀ ਨਾਲ ਅੱਗੇ ਵਧਾ ਰਿਹਾ। ਬ੍ਰਿਕਸ ਦੇਸ਼ਾਂ ਦਾ ਵਿਸਤਾਰ ਹੋ ਰਿਹਾ ਤੇ ਟਰੰਪ ਨਵੇਂ ਟੈਰਿਫ ਲਾ ਕੇ ਆਪਣੀ ਪੁਰਾਣੀ ਸਲਤਨਤ ਨੂੰ ਮਾਗਾ ਦਾ ਨਾਂ ਹੇਠ ਵਿਸਤਾਰ ਦੇਣ ਦੀ ਕੋਸ਼ਿਸ਼ ਵਿੱਚ ਹੈ। ਟੈਰਿਫ ਨੀਤੀ ਨਾਲ ਅਮਰੀਕੀ ਸਾਮਰਾਜ ਵਿਸ਼ਵ ਆਰਥਿਕਤਾ ਦੀ ਘੇਰਾਬੰਦੀ ਕਰਕੇ ਪੂਰੇ ਸੰਸਾਰ ਆਰਥਿਕ ਵਪਾਰਕ ਤਾਣੇ-ਬਾਣੇ ਨੂੰ ਵਿਗਾੜ ਕੇ ਇਸ ਦਾ ਲਾਹਾ ਲੈਣ ਦੀ ਤਾਕ 'ਚ ਹੈ, ਪਰ ਹਕੀਕਤ ਵਿੱਚ ਉਸ ਦੀਆਂ ਨੀਤੀਆਂ ਸਦਕਾ ਪੂਰਾ ਸਾਮਰਾਜੀ ਪ੍ਰਬੰਧ ਉਥਲ-ਪੁਥਲ ਦੀ ਮਾਰ ਹੇਠ ਆ ਗਿਆ। ਵੱਖ-ਵੱਖ ਮਹਾਦੀਪਾਂ ਦੇ ਦੇਸ਼ ਅਮਰੀਕਾ ਤੋਂ ਆਰਥਿਕ ਤੇ ਫੌਜੀ ਨਿਰਭਰਤਾ ਘਟਾਉਣ ਲਈ ਦੁਵੱਲੇ ਵਪਾਰਕ ਸੰਬੰਧ ਵਧਾ ਰਹੇ ਨੇ। ਕਈ ਦੇਸ਼ ਆਪਣੇ ਫੌਜੀ ਸਮਰੱਥਾ ਦੇ ਨਾਲ-ਨਾਲ ਪਰਮਾਣੂ ਸ਼ਕਤੀ ਬਣਨ ਲਈ ਵੀ ਔਰ ਰਹੇ ਨੇ। ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਨੇ ਟਰੰਪ ਦੀਆਂ ਨੀਤੀਆਂ ਦਾ ਵਿਰੋਧ ਕਰਦਿਆਂ ਅਮਰੀਕਾ ਖਿਲਾਫ ਮੋੜਵੇਂ ਰੂਪ 'ਚ ਵਾਧੂ ਟੈਕਸ ਲਾਉਣ ਦੇ ਐਲਾਨ ਕੀਤੇ ਨੇ, ਜਿਸ ਕਰਕੇ ਟਰੰਪ ਨੂੰ ਕੁਝ ਹੱਦ ਤੱਕ ਪਿੱਛੇ ਹੋਣ ਲਈ ਮਜਬੂਰ ਹੋਣਾ ਪਿਆ। ਪਰ ਮੋਦੀ ਸਰਕਾਰ ਨੇ ਟਰੰਪ ਦੀਆਂ ਧਾਕੜ ਨੀਤੀਆਂ ਵਿਰੁੱਧ ਡਟਣ ਦੀ ਬਜਾਏ ਅਮਰੀਕਾ ਨੂੰ ਖੁਸ਼ ਕਰਨ ਤੇ ਟੈਰਿਫ ਨੀਤੀ 'ਚ ਕੁਝ ਰਾਹਤ ਹਾਸਲ ਕਰਨ ਦਾ ਰਸਤਾ ਅਪਣਾਇਆ ਹੈ। ਮੋੜਵਾਂ ਟੈਰਿਫ ਲਾਉਣ ਤੋਂ ਟਾਲਾ ਵੱਟਿਆ ਤੇ ਲਗਾਤਾਰ ਗੱਲਬਾਤ ਕਰਕੇ ਰਸਤਾ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿਖਾਵੇ ਦੇ ਤੌਰ ਤੇ ਮੋਦੀ ਸਰਕਾਰ ਕਿਸਾਨਾਂ ਦੇ ਹਿੱਤਾਂ ਲਈ ਫਿਕਰਮੰਦ ਹੋਣ ਬਾਰੇ ਕਹਿ ਰਹੀ ਹੈ ਤੇ ਟਰੰਪ ਸਰਕਾਰ ਅੱਗੇ ਨਾ ਝੁਕਣ ਦੀ ਬਿਆਨਬਾਜ਼ੀ ਕਰ ਰਹੀ ਹੈ, ਪਰ ਇਹ ਬਿਆਨਬਾਜ਼ੀ ਥੋਥੀ ਹੈ, ਕਿਉਂਕਿ ਪਰਦੇ ਪਿੱਛੇ ਉਹ ਟਰੰਪ ਸਰਕਾਰ ਨਾਲ ਗੱਲਬਾਤ ਜਾਰੀ ਰੱਖ ਕੇ ਝੁਕਣ ਦੇ ਸੰਕੇਤ ਦੇ ਰਹੀ ਹੈ। ਮੋਦੀ ਸਰਕਾਰ ਦਾ ਸਾਮਰਾਜ ਨਾਲ ਇਹ ਰਿਸ਼ਤਾ ਉਸਦੇ ਆਜ਼ਾਦ ਸਟੈਂਡ ਦੀ ਤਰਜਮਾਨੀ ਨਹੀਂ ਕਰਦਾ, ਬਲਕਿ ਉਸਦੀ ਸਾਮਰਾਜਵਾਦ ਦੇ ਰਿਸ਼ਤੇ 'ਚ ਬੱਝੇ ਹੋਣ ਦਾ ਪ੍ਰਮਾਣ ਹੈ।